ਹਾਂਜੀ, ਕੀ ਹਾਲ ਚਾਲ ਆ ਦੋਸਤੋ? ਅੱਜ ਤੁਹਾਡੇ ਵਾਸਤੇ ਪਟਿਆਲੇ ਦੇ ਵਿੱਚ ਬਹੁਤ ਹੀ ਘੈਂਟ ਤੇ ਆਲੀਸ਼ਾਨ ਕੋਠੀ ਲੈ ਕੇ ਆਏ ਹਾਂ। ਕੋਠੀ ਦੀ ਹੈਗੀ ਆ ਦੋ ਸੌ ਵੀਹ ਗਜ਼ ਦੇ ਵਿੱਚ ਕੋਠੀ ਆ। ਤੁਸੀਂ ਦੇਖ ਸਕਦੇ ਹੋ ਹਨਾ, ਇਹਦਾ ਫਰੰਟ ਦੇਖ ਸਕਦੇ ਹੋ ਕਿੰਨਾ ਖੁੱਲਾ ਡੁੱਲਾ ਆ। ਹਰ ਦੋ ਗੱਡੀਆਂ ਤਾਂ ਤੁਸੀਂ ਇੱਥੇ ਬਹੁਤ ਆਸਾਨੀ ਨਾਲ ਲਾ ਸਕਦੇ ਹੋ। ਇਸ ਤੋਂ ਬਿਨਾਂ ਜੇ ਤੁਸੀਂ ਆਪਣੀ ਬਾਈਕ ਵਗੈਰਾ ਖੜੀ ਕਰਨੀ, ਉਹ ਵੀ ਤੁਸੀਂ ਇੱਥੇ ਖੜੇ ਕਰ ਸਕਦੇ ਹੋ। ਤੇ ਕੋਠੀ ਦਾ ਰੇਟ ਤੁਹਾਨੂੰ ਦੱਸਦੇ ਆ ਵੀਡੀਓ ਦੇ ਲਾਸਟ ਦੇ ਵਿੱਚ। ਚਲੋ ਆਪਾਂ ਕੋਠੀ ਦੇਖਦੇ ਆ ਪਹਿਲਾਂ। ਤੇ ਕੋਠੀ ਅੰਦਰੋਂ ਦੇਖ ਸਕਦੇ ਹੋ ਨਾ, ਕਿੰਨੀ ਵਧੀਆ ਤੇ ਮਾਡਰਨ ਤਰੀਕੇ ਦੀ ਬਣੀ ਹੋਈ ਆ। ਇੱਧਰ ਆ ਸੋਫਿਆਂ ਵਾਲਾ ਕਮਰਾ, ਤੁਸੀਂ ਇੱਥੇ ਆਪਣੇ ਸੋਫੇ ਵਗੈਰਾ ਰੱਖ ਸਕਦੇ ਹੋ ਤੇ ਮਹਿਮਾਨਾਂ ਨੂੰ ਬਿਠਾ ਸਕਦੇ ਹੋ ਹਨਾ। ਅੰਦਰੋਂ ਦੇਖੋ ਕਿੰਨਾ ਵਧੀਆ ਤੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਡਿਜ਼ਾਈਨ ਹੋਇਆ ਹੋਇਆ। ਇਹ ਆ ਲੌਬੀ ਏਰੀਆ। ਲੌਬੀ ਏਰੀਆ ਵੀ ਦੇਖੋ ਪੂਰਾ ਖੁੱਲਾ ਡੁੱਲਾ ਆ ਤੇ ਓਪਨ ਕਿਚਨ ਮਿਲ ਜੂਗੀ ਤੁਹਾਨੂੰ ਲੌਬੀ ਏਰੀਆ ਦੇ ਵਿੱਚ। ਕਿਚਨ ਦੇ ਵਿੱਚ ਤੁਹਾਨੂੰ ਸਾਰਾ ਵੁੱਡ ਵਰਕ ਕੰਪਲੀਟ ਮਿਲੂਗਾ, ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈਗੀ। ਡਬਲ ਸਿੰਕ ਆ ਕਿਚਨ ਦੇ ਵਿੱਚ, ਸਾਰਾ ਕੰਮ ਕੰਪਲੀਟ ਮਿਲੂਗਾ। ਤੇ ਨਾਲ ਹੀ ਆ ਜਾਂਦੇ ਨੇ ਬੈੱਡਰੂਮ। ਬੈੱਡਰੂਮ ਤੁਸੀਂ ਦੇਖ ਸਕਦੇ ਹੋ ਹਨਾ, ਕਿੰਨੇ ਖੁੱਲੇ ਡੁੱਲੇ ਨੇ ਤੇ ਕਿੰਨੇ ਘੈਂਟ ਤਰੀਕੇ ਦੇ ਨਾਲ ਵੁੱਡ ਵਰਕ ਸਾਰਾ ਤੁਹਾਨੂੰ ਕੰਪਲੀਟ ਹੋਇਆ ਹੋਇਆ ਮਿਲੂਗਾ। ਤੇ ਨਾਲੇ ਤੁਸੀਂ ਐਲ ਈ ਡੀ ਪੈਨਲ ਦੇਖ ਸਕਦੇ ਹੋ ਨਾ, ਸਾਰਾ ਕੁਝ ਤੁਹਾਨੂੰ ਬੈੱਡਾਂ ਦਾ ਵਧੀਆ ਤਰੀਕੇ ਦੇ ਨਾਲ ਕੰਪਲੀਟ ਮਿਲੂਗਾ, ਸਾਰਾ ਕੁਝ ਕੀਤਾ ਹੋਇਆ। ਇੱਧਰ ਆ ਡਰੈਸਿੰਗ ਰੂਮ ਆ ਨਾ, ਇੱਥੇ ਤੁਸੀਂ ਡਰੈਸਿੰਗ ਵਗੈਰਾ ਕਰ ਸਕਦੇ ਹੋ ਤੇ ਨਾਲ ਹੀ ਮਿਲ ਜੂ ਤੁਹਾਨੂੰ ਅਟੈਚ ਬਾਥਰੂਮ। ਬਾਥਰੂਮ ਦਾ ਥੋੜਾ ਬਹੁਤਾ ਕੰਮ ਰਹਿੰਦਾ ਹੈ, ਜਿੰਨਾ ਵੀ ਕੰਮ ਰਹਿੰਦਾ ਆ ਬਾਈ ਹੋਰੀ ਸਾਰਾ ਤੁਹਾਨੂੰ ਕੰਪਲੀਟ ਕਰਵਾ ਕੇ ਦੇਣਗੇ। ਤੇ ਇੱਧਰ ਆ ਜਾਂਦਾ ਬਾਲਕੋਨੀ ਆ ਨਾ, ਤੁਸੀਂ ਬਾਲਕੋਨੀ ਦੇਖੋ, ਬਾਹਰਲੀ ਹਵਾ ਵੀ ਦੇਖ ਸਕਦੇ ਹੋ। ਸਾਰੀ ਕੋਠੀ ਦੇ ਵਿੱਚ ਨਾ ਕੰਮ ਪੂਰਾ ਮਾਡਰਨ ਤਰੀਕੇ ਦੀ ਲੁੱਕ ਦਿੱਤੀ ਹੋਈ ਆ। ਕੋਠੀ ਦੇ ਵਿੱਚ ਕੁਝ ਵੀ ਤੁਹਾਨੂੰ ਕਰਾਉਣ ਦੀ ਲੋੜ ਨਹੀਂ ਹੈਗੀ। ਤੇ ਆ ਜਾਂਦਾ ਨਾਲੇ ਦੂਜਾ ਬੈੱਡਰੂਮ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਡਿਜ਼ਾਈਨ ਵੱਖਰਾ ਆ। ਸਾਰੇ ਕਮਰਿਆਂ ਦੇ ਵਿੱਚ ਤੁਹਾਨੂੰ ਵਾਲਪੇਪਰ ਦਾ ਜਿਹੜਾ ਡਿਜ਼ਾਈਨ ਉਹ ਵੱਖਰਾ ਵੱਖਰਾ ਮਿਲੇਗਾ ਨਾ। ਬੈੱਡ ਵੀ ਦੇਖ ਸਕਦੇ ਹੋ ਤੇ ਐਲ ਈ ਡੀ ਪੈਨਲ ਵੀ ਇੱਧਰ ਵੱਖਰੇ ਤਰੀਕੇ ਦਾ ਡਿਜ਼ਾਈਨ ਕੀਤਾ ਹੋਇਆ ਆ। ਤੇ ਨਾਲੇ ਤੁਹਾਨੂੰ ਇੱਥੇ ਕਪਬੋਰਡ ਵੀ ਮਿਲ ਜਾਏਗਾ ਹਨਾ। ਬਹੁਤ ਘੈਂਟ ਤਰੀਕੇ ਦੇ ਨਾਲ ਕੰਮ ਕੀਤਾ ਹੋਇਆ ਸਾਰੀ ਕੋਠੀ ਦੇ ਵਿੱਚ। ਹੁਣ ਆਪਾਂ ਉੱਪਰ ਦੇਖਦੇ ਹਾਂ ਨਾ, ਨੀਚੇ ਇਹ ਸੀ ਨੀਚੇ ਦਾ ਏਰੀਆ। ਨੀਚੇ ਦਾ ਬਹੁਤ ਘੈਂਟ ਲੁੱਕ ਦਿੱਤੀ ਹੋਈ ਆ। ਪੌੜੀਆਂ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ ਨਾ, ਕਿੰਨੇ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ। ਕੁਝ ਵੀ ਤੁਹਾਨੂੰ ਇੱਥੇ ਇਹ ਨਹੀਂ ਲੱਗਦਾ ਹੈਗਾ, ਸਾਰਾ ਕੰਮ ਇੱਥੇ ਮਾਡਰਨ ਤਰੀਕੇ ਦਾ ਆ, ਸਾਰੀ ਲਗਜ਼ਰੀ ਲੁੱਕ ਆ ਪੂਰੀ ਕੋਠੀ ਦੀ। ਤੇ ਪੌੜੀਆਂ ਚੜ੍ਹਨ ਸਾਰ ਹੀ ਸੱਜੇ ਹੱਥ ਤੁਹਾਨੂੰ ਇੱਕ ਬੈੱਡਰੂਮ ਮਿਲ ਜਾਏਗਾ। ਇਹ ਬੈੱਡਰੂਮ ਵੀ ਤੁਸੀਂ ਦੇਖ ਸਕਦੇ ਹੋ ਨਾ, ਕਿੰਨਾ ਖੁੱਲਾ ਡੁੱਲਾ ਆ। ਇਸ ਬੈੱਡਰੂਮ ਦੇ ਵਿੱਚ ਵੀ ਦੇਖ ਸਕਦੇ ਹੋ, ਵਾਲਪੇਪਰ ਤੁਹਾਨੂੰ ਅਲੱਗ ਤਰੀਕੇ ਦਾ ਮਿਲ ਜੂਗਾ। ਸਾਰੇ ਕਮਰਿਆਂ ਦੇ ਵਿੱਚ ਡਿਫਰੈਂਟ ਡਿਫਰੈਂਟ ਆ। ਤੇ ਤੁਸੀਂ ਇੱਧਰ ਵਿੰਡੋ ਵੀ ਦੇਖ ਸਕਦੇ ਹੋ, ਉੱਧਰੋਂ ਬਾਹਰਲਾ ਵਿਊ ਵੀ ਚੈੱਕ ਕਰ ਸਕਦੇ ਹੋ ਇੱਥੇ ਤੁਸੀਂ। ਤੇ ਵੁੱਡ ਵਰਕ ਆ ਜਿਹੜਾ ਬੈੱਡਰੂਮ ਦੇ ਵਿੱਚ, ਉਹ ਤੁਹਾਨੂੰ ਸਿਰਫ ਦੋ ਕਮਰਿਆਂ ਦੇ ਵਿੱਚ ਮਿਲੂਗਾ। ਤੇ ਆ ਇੱਧਰ ਆ ਜਾਂਦਾ ਦੂਜਾ ਕਮਰਾ ਹਨਾ, ਤੁਸੀਂ ਇੱਧਰ ਵੀ ਦੇਖ ਸਕਦੇ ਹੋ ਕਿੰਨਾ ਖੁੱਲਾ ਡੁੱਲਾ ਕਮਰਾ ਆ। ਤੇ ਨਾਲ ਤੁਸੀਂ ਇੱਧਰ ਬਾਹਰਲਾ ਵਿਊ ਵੀ ਚੈੱਕ ਸਕਦੇ ਹੋ ਨਾ, ਬਾਲਕੋਨੀ ਆ ਗਈ, ਤੁਸੀਂ ਇੱਥੋਂ ਬਾਹਰਲਾ ਵਿਊ ਵੀ ਚੈੱਕ ਕਰ ਸਕਦੇ ਹੋ, ਦੇਖੋ ਕਿੰਨਾ ਵਧੀਆ ਆ। ਤੇ ਅੰਦਰ ਜਾ ਕੇ ਦੇਖੋ, ਸਾਹਮਣੇ ਆ ਜਾਂਦਾ ਅਟੈਚ ਬਾਥਰੂਮ। ਬਾਥਰੂਮ ਵੀ ਤੁਹਾਨੂੰ ਇਹਦੇ ਨਾਲ ਹੀ ਮਿਲ ਜੂਗਾ। ਬਾਥਰੂਮ ਦਾ ਜਿਹੜਾ ਕੰਮ ਆ ਉਹ ਕੰਪਲੀਟ ਕਰਵਾ ਕੇ ਦੇਣਗੇ। ਜੋ ਜੋ ਵੀ ਕੰਮ ਰਹਿੰਦਾ ਹੈ ਕੋਠੀ ਦੇ ਵਿੱਚ, ਬਾਈ ਹੋਰੀ ਸਾਰਾ ਕੰਮ ਕੰਪਲੀਟ ਕਰਵਾ ਕੇ ਦੇਣਗੇ। ਤੇ ਇੱਧਰ ਆ ਜਾਂਦਾ, ਤੁਸੀਂ ਇੱਥੇ ਆਪਣਾ ਸਟੋਰ ਵਗੈਰਾ ਬਣਾ ਸਕਦੇ ਹੋ, ਕੋਈ ਫਾਲਤੂ ਸਮਾਨ ਰੱਖ ਸਕਦੇ ਹੋ। ਤੇ ਨਾਲੇ ਤੁਸੀਂ ਇੱਧਰ ਬੈਕ ਸਾਈਡ ਦਾ ਵਿਊ ਦੇਖ ਸਕਦੇ ਹੋ ਹਨਾ। ਆਲੇ ਦੁਆਲੇ ਵਧੀਆ ਬੰਦੇ ਰਹਿੰਦੇ ਨੇ, ਪੂਰਾ ਪੋਰਸ਼ ਏਰੀਆ ਦੇ ਵਿੱਚ ਆ ਇਹ। ਤੇ ਜੇਕਰ ਇਸ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ ਬਾਈ ਹੋਰਾਂ ਨੇ ਪਚਾਨਵੇਂ ਲੱਖ ਰੁਪਏ ਇਸ ਕੋਠੀ ਦਾ ਮੁੱਲ ਕਰਿਆ ਤੇ ਬਾਕੀ ਦਾ ਮਾਣ ਤਾਣ ਹੀ ਕਰ ਦੇਣਗੇ ਮੌਕੇ ਦੇ ਉੱਪਰ। ਤੁਸੀਂ ਸਾਰੇ ਪੈਸੇ ਨਹੀਂ ਦੇਣੇ ਹੈਗੇ ਬਾਈ ਹੋਰਾਂ ਨੂੰ, ਬਸ ਪੰਦਰਾਂ ਵੀਹ ਲੱਖ ਰੁਪਇਆ ਦੇਣਾ ਹੈ ਤੇ ਬਾਕੀ ਦੇ ਉੱਪਰ ਇਹ ਲੋਨ ਕਰਵਾ ਦੇਣਗੇ। ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ, ਸਿਰਫ ਡਾਕੂਮੈਂਟ ਦੇਣੇ ਆ, ਬਾਕੀ ਦਾ ਸਾਰਾ ਕੰਮ ਬਾਈ ਹੋਰੀ ਆਪ ਕਰਵਾਉਣਗੇ। ਤੇ ਜੇਕਰ ਇੱਥੇ ਦੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਏਕਤਾ ਵਿਹਾਰ ਕਲੋਨੀ ਦੇ ਵਿੱਚ ਆ ਇਹ ਕੋਠੀ। ਤੇ ਬਾਈ ਦਾ ਮੈਂ ਸਕਰੀਨ ਦੇ ਉੱਪਰ ਨੰਬਰ ਦੇ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।